ਦੇਖ ਨ ਭੂਲ ਗਵਾਰਾ, ਮਿਥ ਨ ਮੁਹਾਰਾ ਝੂਠ ਪਸਾਰਾ। ਜਗ ਮੈਂ ਕੋਈ ਰਹਿਨ ਨ ਪਾਏ, ਨਿਹਚਲ ਏਕ ਨਰਾਇਣਾ। ਕਹਿੰਦੇ ਇਹ ਜਗਤ ਸਰਾਏ ਹੈ, ਇੱਥੇ ਲੱਖਾਂ ਆਏ ਤੇ ਲੱਖਾਂ ਗਏ। ਪਤਾ ਨਹੀਂ ਅਸੀਂ ਇੱਥੇ ਕਿੰਨੀ ਦਫਾ ਆਏ ਹਾਂ, ਕਿੰਨੀ ਦਫਾ ਗਏ ਹਾਂ, ਕੋਈ ਪਤਾ ਨਹੀਂ। ਮੌਲਵੀ ਰੂਮ ਸਾਹਿਬ ਕਹਿੰਦੇ ਹਨ, 12 ਮਿਸਲੇ ਗਿਆ ਰੋਏ ਆਮਦ, ਹਫ਼ਤੇ ਦੋ ਹਫ਼ਤ ਕਾਲਮ ਦੀਦਾ ਅਮ। ਕਹਿੰਦੇ ਇੱਥੇ ਕਈ ਦਫਾ ਘਾਹ ਦੀ ਤਰ੍ਹਾਂ ਉੱਗੇ। ਕਹਿੰਦੇ 84 ਪਹਿਲੋਂ ਕਿਹਾ 84 ਲੱਖ ਜੀਆ ਜੂਨ ਭੁਗਤਦੇ ਆਏ ਹਾਂ। ਮੈਂ ਦੇਖਿਆ ਏ, ਐਨ ਤਸੱਲੀ ਕਰ ਲਈ। ਇਹੀ ਸ਼ਮਸ ਤਬਰੇਜ਼ ਨੇ ਕਿਹਾ ਏ, ਸਦ ਹਜ਼ਾਰਾਂ ਬਾਰ ਰਬਤੇਮ ਆਮਦੇਮ ਈ ਜਾਏ ਬਾਜ, ਜਾ ਕੇ ਹਸਤ ਈ ਕਾਰਖਾਨਾ ਆਮਦਨ ਰਬਤਨ ਬਸਾਜ। ਕਿ ਇੱਥੇ ਹਜ਼ਾਰਾਂ ਦਫਾ ਅਸੀਂ ਆਏ ਹਾਂ, ਹਜ਼ਾਰਾਂ ਦਫਾ ਗਏ ਹਾਂ।
ਬੜੀ ਗੱਲ ਪੁੱਤ ਵਾਸਤੇ ਰਾਜੀ ਕਰ।
ਇਹ ਆਉਣ ਜਾਣ ਦਾ ਹੀ ਕਾਰਖਾਨਾ ਹੈ, ਇੱਥੇ ਕੋਈ ਟਿਕਿਆ ਨਹੀਂ। ਸਰਾਏ ਵਿੱਚ ਕੋਈ 2 ਦਿਨ ਰਹਿੰਦਾ ਏ, ਕੋਈ 4 ਦਿਨ, ਜ਼ਿਆਦਾ ਤੋਂ ਜ਼ਿਆਦਾ ਇੱਕ ਹਫ਼ਤਾ। ਚੱਕ ਬਈ ਬਿਸਤਰਾ। ਇਸੇ ਤਰ੍ਹਾਂ ਅਸੀਂ ਵੀ ਬਿਸਤਰਾ ਚੱਕ ਕੇ ਇੱਕ ਦਿਨ ਚਲੇ ਜਾਣਾ ਏ। ਸ਼ਮਸ ਤਬਰੇਜ਼ ਨੇ ਇੱਕ ਜਗ੍ਹਾ ਹੋਰ ਲਿਖਿਆ ਏ ਕਿ ਐ ਲੋਕੋ, ਇਸ ਮਾਂ ਬਾਪ ਤੋਂ ਪਹਿਲਾਂ ਮੈਨੇ 9 ਬਾਪ ਅਤੇ 14 ਮਾਵਾਂ ਦੇਖੀਆਂ ਨੇ। ਇਹ ਕਾਰਖਾਨਾ ਹੀ ਐਸਾ ਏ, ਇੱਥੇ ਲੱਖਾਂ ਦਫਾ ਆਏ ਹਾਂ, ਉਹੀ ਮਾਂ ਬਣੀ, ਉਹੀ ਔਰਤ ਬਣੀ, ਉਹੀ ਪਿਓ ਬਣਿਆ, ਉਹੀ ਪੁੱਤ ਬਣਿਆ। ਪਤਾ ਨਹੀਂ ਕਿਹੜੀ ਕਿਹੜੀ ਜੂਨ ਵਿੱਚ ਅਸੀਂ ਭਟਕਦੇ ਆਏ ਹਾਂ। ਪਿੱਛੇ ਸਾਡੇ ਬੱਚੇ ਸੀ, ਉਹ ਭੁੱਲ ਗਏ, ਹੁਣ ਨੇ ਉਹ ਭੁੱਲ ਜਾਣਗੇ। ਖਬਰ ਨਹੀਂ ਕਿਹੜੀ ਕਿਹੜੀ ਜੂਨ ਵਿੱਚ ਗਏ ਹਾਂ।
ਇਬਰਾਹੀਮ ਬਾਦਸ਼ਾਹ ਮਹਿਲਾਂ ਵਿੱਚ ਬੈਠਾ ਸੀ। ਇੱਕ ਫਕੀਰ ਆ ਗਿਆ। ਹੁਣ ਸੰਸਕਾਰੀ ਰੂਹ ਸੀ, ਉਹਨੂੰ ਜਰਾ ਚੋਟ ਲਾਉਣੀ ਸੀ। ਇੱਧਰ ਉੱਧਰ ਦੇਖਣ ਲੱਗ ਗਿਆ। ਬਾਦਸ਼ਾਹ ਨੇ ਪੁੱਛਿਆ, ਬਾਬਾ ਕੀ ਦੇਖਦਾ ਏਂ? ਕਹਿਣ ਲੱਗਿਆ, ਇਸ ਸਰਾਏ ਵਿੱਚ ਮੈਂ 2 ਦਿਨ ਕੱਟਣੇ ਨੇ। ਕਹਿੰਦਾ, ਇਹ ਸਰਾਏ ਤਾਂ ਨਹੀਂ। ਆਖੇ, ਕੀ ਹੈ ਹੋਰ? ਕਹਿੰਦਾ, ਮਹਿਲ ਨੇ। ਕਹਿੰਦਾ, ਕਿਹਦੇ? ਕਹਿੰਦਾ, ਮੇਰੇ। ਤੇਰੇ ਤੋਂ ਪਹਿਲਾਂ ਕੌਣ ਰਹਿੰਦਾ ਸੀ? ਮੇਰਾ ਪਿਓ। ਉਸ ਤੋਂ ਪਹਿਲਾਂ? ਆਖੇ, ਮੇਰਾ ਦਾਦਾ। ਉਸ ਤੋਂ ਪਹਿਲਾਂ? ਮੇਰਾ ਪੜਦਾਦਾ। ਕਹਿੰਦਾ, ਫਿਰ ਸਰਾਏ ਨਾ ਹੋਈ ਤਾਂ ਹੋਰ ਕੀ ਹੋਇਆ? ਅਸੀਂ ਰੋਜ਼ ਪੜ੍ਹਦੇ ਹਾਂ, ਫਰੀਦਾ ਕਿੱਥੇ ਤੈਡੇ ਮਾਪਿਆਂ ਜਿੰਨੀ ਤੂੰ ਜਣਿਆ ਓਏ, ਤੈਂ ਪਾਸਿਓਂ ਉਹ ਲੱਦ ਗਏ, ਤੂੰ ਅਜੇ ਨਾ ਪਤੀਨਿਓ ਏ। ਸਾਰੇ ਚਲੇ ਗਏ, ਤੈਨੂੰ ਇਤਬਾਰ ਨਹੀਂ, ਤੇਰੇ ਨਾਲ ਵੀ ਇਹੀ ਹਾਲ ਹੋਣਾ ਏ। ਨਾ ਗੁਣੀ ਰਹੇ, ਨਾ ਗਿਆਨੀ, ਨਾ ਆਲਮ, ਨਾ ਫਾਜ਼ਲ। ਜਿਹਨੇ ਸਾਰੀ ਦੁਨੀਆ ਫਤਿਹ ਕੀਤੀ ਉਹ ਨਾ ਰਹੇ। ਇੱਥੇ ਕੋਈ ਨਾ ਰਿਹਾ, ਇਹ ਛੱਡ ਕੇ ਜਾਣਾ ਏ। ਇਹਦੇ ਪਿੱਛੇ ਤਾਂ ਲੱਗਿਆ ਪਿਆ ਏ, ਜਿੱਥੇ ਅੱਗੇ ਜਾਣਾ ਏ ਉਹਦਾ ਖਿਆਲ ਹੀ ਕੋਈ ਨਹੀਂ ਕਿਸੇ ਨੂੰ, ਸਭ ਭੁੱਲ ਗਏ। ਰੋਜ਼ ਪੜ੍ਹਦੇ ਹਾਂ, ਜੋ ਘਰ ਛੱਡ ਗਵਾਵਣਾ ਸੋ ਲੱਗਾ ਮਨ ਮਾਹੇ, ਜਿੱਥੇ ਜਾਏ ਤੁਧ ਵਰਤਣਾ ਤਿਸ ਕੀ ਚਿੰਤਾ ਨਾਹੀ। ਇਹੀ ਦਾਦੂ ਸਾਹਿਬ ਮਹਾਤਮਾ ਨੇ ਕਿਹਾ ਹੈ। ਕਾਲ ਨਾ ਸੂਝੇ ਕੰਧ ਪਰ ਮਨ ਚਿਤਵੇ ਬਹੁ ਆਸ, ਦਾਦੂ ਜੀਵ ਜਾਣੇ ਨਹੀਂ ਕਠਨ ਕਾਲ ਕੇ ਪਾਸ। ਕਹਿੰਦਾ ਕਾਲ ਤਾਂ ਯਾਦ ਹੀ ਨਹੀਂ ਇਹਨੂੰ, ਇਹ ਲੱਗਿਆ ਪਿਆ ਏ ਆਹ ਕਰ ਲਾਂ, ਆਹ ਕਰ ਲਾਂ, ਆਹ ਬਣਾ ਲਾਂ, ਆਹ ਬਣਾ ਲਾਂ, ਯਾਦ ਹੀ ਨਹੀਂ। ਤਦ ਪਤਾ ਲੱਗਦਾ ਜਦ ਸਿਰ 'ਤੇ ਆ ਖੜਦਾ ਏ। ਹਮਨੇ ਜਾਣਾ ਥੇ ਖਾਏਂਗੇ ਬਹੁ ਜ਼ਮੀਨ ਬਹੁ ਮਾਲ, ਜਿਉਂ ਕਾ ਤਿਉਂ ਹੀ ਰਹਿ ਗਿਆ ਪਕੜ ਲੈ ਗਿਆ ਕਾਲ। ਜਦੇ ਪਤਾ ਲੱਗਿਆ ਇੱਥੇ ਦਾ ਇੱਥੇ ਰਹਿ ਗਿਆ। ਜਿਹੜੀ ਕਿਹੜੀ ਚੀਜ਼ ਨਾਲ ਜਾਊਗੀ ਦੱਸੋ, ਕਿਹੜੀ ਚੀਜ਼ ਨਾਲ ਜਾਊਗੀ? ਨਾਲ ਜਾਣ ਵਾਲਾ ਇੱਕੋ ਸਤਿਗੁਰ ਹੈ। ਸਤਿਗੁਰ ਕਹਿ ਲਓ, ਸ਼ਬਦ ਗੁਰੂ ਕਹਿ ਲਓ, ਸਤਿਪੁਰਸ਼ ਕਹਿ ਲਓ, ਬਸ ਹੋਰ ਕੋਈ ਨਾਲ ਜਾਣ ਵਾਲਾ ਹੈ ਹੀ ਨਹੀਂ, ਬਾਕੀ ਸਭ ਫਨਾ ਹੈ। ਜਗ ਮੈਂ ਕੋਈ ਰਹਿਨ ਨਾ ਪਾਏ, ਨਿਹਚਲ ਏਕ ਨਰਾਇਣਾ। ਜਿਹੜਾ ਸਾਥ ਦੇਣ ਵਾਲਾ ਏ ਉਹ ਤਾਂ ਯਾਦ ਹੀ ਨਹੀਂ ਇਹਨੂੰ, ਉਹ ਤਾਂ ਭੁੱਲ ਹੀ ਗਿਆ। ਗੁਰ ਪੂਰੇ ਕੀ ਪਉ ਸਰਨਾਈ, ਮੋਹ ਸੋਗ ਸਭ ਭਰਮ ਮਿਟਾਈ। ਕਹਿੰਦੇ ਇਹ ਭਰਮ ਦਾ ਦੇਸ਼ ਹੈ, ਧੋਖੇ ਦਾ ਦੇਸ਼ ਹੈ, ਦੁੱਖਾਂ ਸੁੱਖਾਂ ਦਾ ਦੇਸ਼ ਹੈ, ਇੱਥੇ ਕਿਸੇ ਨੂੰ ਸੁੱਖ ਨਹੀਂ, ਅਗਰ ਹੈ ਤਾਂ ਬਰਾਏ ਨਾਮ। ਪੁਰਾਣੇ ਜ਼ਮਾਨੇ ਦੀ ਗੱਲ ਹੈ, ਇੱਕ ਆਦਮੀ ਬਾਹਰ ਗਿਆ ਪਰਦੇਸ ਕਮਾਉਣ ਵਾਸਤੇ, ਪੈਸਾ ਕਮਾਇਆ। ਜਦ 10-12 ਸਾਲ ਬਾਅਦ ਘਰ ਨੂੰ ਵਾਪਸ ਆਉਣ ਲੱਗਿਆ, ਪੈਸਾ ਕੋਲ ਹੈ। ਉਹਨਾਂ ਦਿਨਾਂ ਵਿੱਚ ਚੰਦ ਜਿਹੇ ਰੁਪਈਏ ਹੁੰਦੇ ਸਨ। ਹੁਣ ਸਿਰ 'ਤੇ ਬੋਝ ਹੈ, ਸੋਚਦਾ ਹੈ ਰਸਤੇ ਵਿੱਚ ਲੁੱਟਿਆ ਨਾ ਜਾਵਾਂ, ਕਿਵੇਂ ਕਰਾਂ। ਇੱਕ ਕਾਫਲਾ ਆਉਂਦਾ ਸੀ, ਉਸ ਨਾਲ ਤੁਰ ਪਿਆ। ਰਸਤੇ ਵਿੱਚ ਇੱਕ ਜਗ੍ਹਾ ਸੌਦਾ ਲਿਆ। ਸੌਦਾ ਲੈ ਕੇ ਜਦ ਸ਼ਾਮ ਨੂੰ ਮੰਜ਼ਿਲ 'ਤੇ ਪਹੁੰਚਣ ਲੱਗੇ ਤਾਂ ਖਿਆਲ ਆ ਗਿਆ ਕਿ ਸੌਦੇ ਦੇ ਮੈਂ ਕੁਝ ਪੈਸੇ ਜ਼ਿਆਦਾ ਦੇ ਆਇਆ ਹਾਂ। ਹਿਸਾਬ ਕੀਤਾ ਬਈ ਮੈਂ 4 ਆਨੇ ਜ਼ਿਆਦਾ ਦੇ ਆਇਆ ਹਾਂ। ਉਹਨਾਂ ਦਿਨਾਂ 'ਚ 4 ਆਨੇ ਦੀ ਵੱਡੀ ਕੀਮਤ ਹੁੰਦੀ ਸੀ। ਉਹਨੇ ਕਿਹਾ, ਹੁਣ ਮੈਂ ਕਿਸ ਤਰ੍ਹਾਂ ਕਰਾਂ, 4 ਆਨੇ ਬੜੀ ਮੁਸ਼ਕਲ ਨਾਲ ਕਮਾਏ ਨੇ, ਛੱਡਾਂ ਕਿਵੇਂ? ਜੇ ਜਾਂਦਾ ਹਾਂ ਤਾਂ ਸਾਥ ਕੋਈ ਨਹੀਂ, ਪੈਸਾ ਕੋਲ ਹੈ। ਉਹ ਇਨਸਾਨ ਇੱਕ ਝਾੜੀ ਦੇ ਓਹਲੇ ਹੋਇਆ, ਉੱਥੇ ਟੋਆ ਪੱਟ ਕੇ ਸਭ ਕੁਝ ਦੱਬ ਦਿੱਤਾ। ਦੱਬ ਕੇ ਚਲਿਆ ਗਿਆ, ਬਈ ਚੱਲ ਆ ਕੇ ਕੱਢ ਲਵਾਂਗਾ, ਸਵੇਰ ਤੱਕ ਪਹੁੰਚ ਹੀ ਜਾਵਾਂਗਾ। ਹੁਣ ਉੱਥੇ ਜਦ ਗਿਆ, ਜਾ ਕੇ ਹਿਸਾਬ ਕੀਤਾ, 4 ਆਨੇ ਨਿਕਲ ਆਏ, ਲੈ ਕੇ ਬੜਾ ਖੁਸ਼ ਹੋ ਕੇ ਆ ਗਿਆ। ਹੁਣ ਮਾਲ ਦੱਬਦਾ ਕਿਸੇ ਨੇ ਦੇਖ ਲਿਆ ਸੀ, ਉਹ ਮਾਲ ਸਾਰਾ ਕੱਢ ਕੇ ਲੈ ਗਿਆ। ਉਸ 4 ਆਨੇ ਦੀ ਖੁਸ਼ੀ ਨੇ ਸਾਰਾ ਕੁਝ ਗਵਾ ਦਿੱਤਾ, ਉਹਦਾ ਕਮਾਇਆ ਹੋਇਆ। ਸੋਚ ਲਓ, ਬੜਾ ਖੁਸ਼ ਹੋਇਆ 4 ਆਨੇ ਲੈ ਕੇ। ਇਸੇ ਤਰ੍ਹਾਂ ਕੋਈ ਚੰਗੇ ਕਰਮ ਕੀਤੇ ਤਾਂ ਇਨਸਾਨੀ ਜਾਮਾ ਮਿਲਦਾ ਹੈ। ਇਹਨੂੰ ਇੱਕ ਸਵਾਸਾ ਰੂਪੀ ਪੂੰਜੀ ਮਿਲੀ ਸੀ ਕਿ ਆਪਣੇ ਛੁਟਕਾਰੇ ਦਾ ਬੰਦੋਬਸਤ ਕਰ ਲਵੇ। ਇਹ ਬੜਾ ਖੁਸ਼ ਹੁੰਦਾ ਏ, ਮੈਂ ਜ਼ਮੀਨਾਂ ਬਣਾ ਲਈਆਂ, ਜਾਇਦਾਦਾਂ ਬਣਾ ਲਈਆਂ, ਮੈਂ ਇਹ ਕਰ ਲਿਆ, ਮੈਂ ਉਹ ਕਰ ਲਿਆ। ਇਹ ਨਹੀਂ ਪਤਾ ਕਿ ਸਵਾਸਾ ਰੂਪੀ ਪੂੰਜੀ ਸਾਰੀ ਲੁੱਟੀ ਗਈ। ਇਹਨੂੰ ਪਤਾ ਕੋਈ ਨਹੀਂ, ਸਭ ਲੁੱਟੀ ਜਾ ਰਹੀ ਹੈ। ਇਹ ਕੌਣ ਨੇ ਲੁੱਟਣ ਵਾਲੇ? ਇਹੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ।
ਇਹੀ ਧੋਖਾ ਦਿੰਦੇ ਨੇ। ਮਹਾਤਮਾ ਚਰਨਦਾਸ ਜੀ ਕਹਿੰਦੇ ਨੇ, ਬਹੁ ਵੈਰੀ ਘਟ ਮੇ ਵਸੇ, ਤੂੰ ਨਹੀਂ ਜੀਤਤ ਕੋਏ, ਨਿਸ ਦਿਨ ਘੇਰੇ ਹੀ ਰਹੇ, ਛੁਟਕਾਰਾ ਨਹੀਂ ਹੋਏ। ਇਹ ਠੱਗ ਨੇ, ਇਹ ਠੱਗਾਂ ਦਾ ਟੋਲਾ ਇਹਦੇ ਪਿੱਛੇ ਲੱਗਿਆ ਏ, ਇਹਨੂੰ ਪਤਾ ਕੋਈ ਨਹੀਂ। ਹੁਣ ਤਾਂ ਉਹ ਆਪਣਾ ਆਪਣਾ ਕੰਮ ਕਰਾਉਂਦੇ ਨੇ, ਜਦ ਮੌਕਾ ਆਉਂਦਾ ਏ ਸਭ ਨੱਠ ਜਾਂਦੇ ਨੇ। ਆਤਮਾ ਦੇ ਗਲ 'ਚ ਫਾਹੀ ਹੈ। ਧਰਮ ਰਾਏ ਜਬ ਲੇਖਾ ਮੰਗੈ, ਬਾਕੀ ਨਿਕਸੀ ਭਾਰੀ, ਪਾਂਚ ਕਿਸਾਨ ਵਾ ਭਾਗ ਗਏ, ਲੈ ਬਾਧਿਓ ਜੀਓ ਦਰਬਾਰੀ। ਅਗਰ ਗੌਰ ਨਾਲ ਦੇਖਿਆ ਜਾਵੇ ਤਾਂ ਇਹ ਸੰਸਾਰ ਮੋਹ ਮਾਇਆ ਦਾ ਇੱਕ ਘਣਾ ਜੰਗਲ ਹੈ, ਜਿਹਦੇ ਵਿੱਚ ਸਾਰੀ ਦੁਨੀਆ ਆਪਣਾ ਆਪਣਾ ਰਾਹ ਭੁੱਲੀ ਫਿਰਦੀ ਹੈ। ਪਿੱਛੇ ਡਾਕੂ ਇਹੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਲੱਗੇ ਪਏ ਨੇ, ਇਹਨੂੰ ਹੱਕੀ ਜਾਂਦੇ ਨੇ। ਉਹ ਕਹਿੰਦਾ ਮੇਰਾ ਕੰਮ ਕਰ, ਉਹ ਕਹਿੰਦਾ ਮੇਰਾ ਕੰਮ ਕਰ। ਕਾਮ ਕਹਿੰਦਾ ਮੇਰਾ ਕਰ, ਕ੍ਰੋਧ ਕਹਿੰਦਾ ਮੇਰਾ ਕਰ, ਲੋਭ ਕਹਿੰਦਾ ਮੇਰਾ ਕਰ। ਜਾਣਦਾ ਵੀ ਹੈ ਇਹਨਾਂ ਦਾ ਸੰਗ ਦੁਖਦਾਈ ਹੈ, ਪਰ ਛੱਡਦਾ ਨਹੀਂ। ਚੋਰੀਆਂ ਠੱਗੀਆਂ ਕੌਣ ਕਰਾਉਂਦਾ ਹੈ? ਲੋਭ। ਬੱਚਿਆਂ ਪਿੱਛੇ ਕੀ ਕੀ ਨਹੀਂ ਕਰਦਾ। ਆਪਣੇ ਘਰ ਦੀਆਂ ਚੰਗੀਆਂ ਚੰਗੀਆਂ ਔਰਤਾਂ ਹੁੰਦੀਆਂ ਨੇ, ਦੂਜਿਆਂ ਦੀਆਂ ਪਿੱਛੇ ਫਿਰਦਾ ਏ, ਡੰਡੇ ਖਾਂਦਾ ਏ, ਪੁਲਿਸ 'ਚ ਜਾਂਦਾ ਏ, ਜੇਲ੍ਹਾਂ 'ਚ ਜਾਂਦਾ ਏ, ਮਿੱਟੀ ਪਲੀਤ ਕਰਾਉਂਦਾ ਏ। ਸਭ ਦੀ ਮਿੱਟੀ ਪਲੀਤ ਹੁੰਦੀ ਹੈ, ਜਾਣਦੇ ਵੀ ਹਾਂ, ਪਰ ਇਹਨਾਂ ਦਾ ਸੰਗ ਕੋਈ ਨਹੀਂ ਛੱਡਣਾ ਚਾਹੁੰਦਾ। ਦੁੱਖ ਵੀ ਉਠਾਉਂਦੇ ਨੇ, ਫੇਰ ਵੀ ਨਹੀਂ ਛੱਡਦੇ। ਤਕਲੀਫਾਂ ਵੀ ਪਾਉਂਦੇ ਨੇ, ਫੇਰ ਵੀ ਨਹੀਂ ਛੱਡਦੇ। ਕੋਈ ਭਾਗਾਂ ਵਾਲਾ ਏ ਜਿਹੜਾ ਸਮਝਦਾ ਏ ਬਈ ਇਹ ਦੁਖਦਾਈ ਨੇ, ਇਹਨਾਂ ਦਾ ਸੰਗ ਛੱਡਾਂ। ਕੋਈ ਵਿਰਲਾ ਏ ਜਿਹੜਾ ਛੱਡਣ ਦਾ ਬੰਦੋਬਸਤ ਕਰਦਾ ਏ। ਫੇਰ ਛੁਟਕਾਰਾ ਕਿਹੜਾ ਸੁਖਾਲਾ ਏ। ਬਗੈਰ ਸਤਿਗੁਰ ਦੀ ਮਿਹਰ ਦੇ ਇਹਨਾਂ ਦਾ ਸੰਗ ਨਹੀਂ ਛੁੱਟਦਾ।